ਰੱਖਿਆ ਹੋਇਆ। ਕਹਿੰਦੇ ਜੀ ਪਰਮੇਸ਼ਰ ਦਾ ਧਿਆਨ ਕਿਵੇਂ ਹੋ ਜਾਂਦਾ? ਨਾ ਰੂਪ, ਨਾ ਰੰਗ, ਨਾ ਰੇਖ, ਨਾ ਭੇਖ, ਨਾ ਕੋਈ ਚੱਕਰ, ਨਾ ਕੋਈ ਚਿਹਨ। ਪਰਮੇਸ਼ਰ ਦੇ ਰੂਪ ਨੇ ਸਰਗੁਣ, ਨਿਰਗੁਣ, ਨਿਰੰਕਾਰ, ਸੁਨ ਸਮਾਧੀ ਆਪ, ਆਪਨ ਕੀਆ ਨਾਨਕਾ ਆਪੇ ਹੀ ਫਿਰ ਜਾ। ਅਕਾਲ ਮੂਰਤ ਹੈ ਸਾਧ ਸੰਤਨ ਕੀ ਠਾਹਰ ਨੀਕੀ ਧਿਆਨ ਕੋ। ਕਹਿੰਦੇ ਗੁਰੂ ਦੀ ਜਿਹੜੀ ਮੂਰਤ ਹੋਇਆ ਕਰਦੀ ਹੈ, ਪਹਿਲਾਂ ਪਹਿਲਾਂ ਮਨ ਸਾਕਾਰ ਦੇ ਵਿੱਚ ਲੱਗਦਾ, ਦੇਖੀ ਹੋਈ ਚੀਜ਼ ਨਾਲ ਮਨ ਪਰਚਦਾ। ਜਿਹੜੀ ਚੀਜ਼ ਦੇਖੀ ਨਹੀਂ ਹੈ ਉਹਦੇ ਨਾਲ ਮਨ ਪਰਚਦਾ ਨਹੀਂ। ਆਕਾਸ਼ ਦਾ ਧਿਆਨ ਰੱਖ ਕੇ ਦੇਖ ਲਓ, ਕਦੇ ਵੀ ਨਹੀਂ ਲੱਗਦਾ ਆਕਾਸ਼ ਦਾ ਧਿਆਨ, ਕਿਉਂਕਿ ਵੈਕਮ ਹੈ ਇਹ। ਵੈਕਮ ਦਾ ਧਿਆਨ ਕਾਹਦਾ ਧਿਆਨ ਹੈ? ਅਤੇ ਉਹਦਾ ਮਨੁੱਖ ਜਿਹੜਾ ਆਮ ਬੁੱਧੀ ਵਾਲਾ ਹੈ ਉਹਦਾ ਧਿਆਨ ਗੁਰੂ ਦਾ ਧਿਆਨ ਹੁੰਦਾ। ਗੁਰ ਕੀ ਮੂਰਤ ਮਨ ਮੈਂ ਧਿਆਨ, ਗੁਰ ਕਾ ਸ਼ਬਦ ਮੰਤਰ ਮਨ ਮਾਨ। ਸਾਕਾਰ ਜੋ ਗੁਰੂ ਹੈ ਉਸ ਦਾ ਧਿਆਨ ਪਰਮੇਸ਼ਰ ਦਾ ਹੀ ਧਿਆਨ ਹੁੰਦਾ, ਕਿਉਂਕਿ ਗੁਰੂ ਅਤੇ ਗੋਬਿੰਦ 'ਚ ਕੋਈ ਫਰਕ ਨਹੀਂ ਹੋਇਆ ਕਰਦਾ। ਸਮੁੰਦ ਬਰੋਲ ਸਰੀਰ ਹਮ ਦੇਖਿਆ ਇੱਕ ਬਸਤ ਅਨੂਪ ਦਿਖਾਈ, ਗੁਰ ਗੋਬਿੰਦ ਗੋਬਿੰਦ ਗੁਰੂ ਹੈ ਨਾਨਕ ਭੇਦ ਨਾ ਪਾਈ। ਦੂਸਰੀ ਅਵਸਥਾ ਹੋਇਆ ਕਰਦੀ ਹੈ ਧਿਆਨ ਦੀ, ਉਹ ਹੁੰਦੀ ਹੈ ਸੁਰਤ ਨੂੰ ਸ਼ਬਦ ਦੇ ਨਾਲ ਜੋੜ ਦੇਣਾ। ਸ਼ਬਦ ਕਹਿੰਦੇ ਨੇ ਧੁਨੀ ਨੂੰ, ਸਾਊਂਡ ਨੂੰ ਸ਼ਬਦ ਕਹਿੰਦੇ ਨੇ, ਅਤੇ ਇੱਕ ਅੱਖਰ ਨਾਲ ਜੋੜਦੇ ਨੇ ਵੀ ਵਾਹਿਗੁਰੂ ਅੱਖਰ ਹੈ, ਇਹ ਅੱਖਰ ਹੈ, ਲੇਕਿਨ ਸ਼ਬਦ ਜੋ ਹੁੰਦਾ ਹੈ ਉਹ ਧੁਨੀ ਹੋਇਆ ਕਰਦੀ ਹੈ ਹਮੇਸ਼ਾ। ਉਹ ਧੁਨੀ ਜੋ ਨਿਰੰਕਾਰ ਨੇ, ਜਿਸ ਨੇ ਧੁਨੀ ਨੇ, ਸ਼ਬਦ ਨੇ ਜਗਤ ਸਾਰਾ ਬੰਨ੍ਹ ਕੇ ਰੱਖਿਆ ਹੋਇਆ ਹੈ, ਉਹ ਧੁਨੀ ਹਰ ਬੰਦੇ ਦੇ ਅੰਦਰ ਚੱਲ ਰਹੀ ਹੈ। ਜਿੱਥੇ ਇੱਕ ਹੈਗਾ ਉਹੀ ਜੀ ਉਹਦੀ ਆਵਾਜ਼ ਹੈ। ਅਤੇ ਉਸ ਧੁਨੀ ਦੇ ਨਾਲ ਗੁਰਮੰਤਰ ਦੀ ਧੁਨੀ ਪੈਦਾ ਕਰਕੇ ਉਹਦੇ ਨਾਲ ਮਨ ਜੋੜ ਦੇਣਾ ਹੈ, ਇਹ ਸ਼ਬਦ ਧਿਆਨ ਕਹਾਇਆ ਕਰਦਾ। ਸੁਰਤ ਸ਼ਬਦ ਇਸ ਨੂੰ ਕਹਿੰਦੇ ਨੇ, ਸੁਰਤ ਸ਼ਬਦ ਭਵ ਸਾਗਰ ਸਰੀਆ। ਸੋ ਦੂ- ਤੀਸਰਾ ਧਿਆਨ ਹੋਇਆ ਕਰਦਾ ਹੈ ਕਿ ਪਰਮੇਸ਼ਰ ਨੂੰ ਜੋਤੀ ਸਰੂਪ ਸਮਝਣਾ। ਜੋਤੀ ਸਰੂਪ ਸਮਝ ਕੇ ਕਈ ਤਾਂ ਜੋਤੀ ਦਾ ਧਿਆਨ ਕਰ ਲੈਂਦੇ ਨੇ, ਉਹ ਵੀ ਠੀਕ ਹੈ, ਮਨ ਟਿਕਾਉਣ ਵਾਸਤੇ ਪ੍ਰਕਾਸ਼ ਦਾ ਧਿਆਨ ਕਰ ਲੈਂਦੇ ਨੇ, ਪਰ ਇੱਥੇ ਖੜ੍ਹਨਾ ਨਹੀਂ ਹੈ, ਅੱਗੇ ਜਾਣਾ। ਜੋ ਉਸ 'ਤੇ ਅੱਗੇ ਧਿਆਨ ਹੈ ਉਹ ਧਿਆਨ ਨਹੀਂ ਹੈ, ਗਿਆਨ ਹੈ। ਉਹ ਪਰਿਪੂਰਨ ਵਾਹਿਗੁਰੂ ਸਾਰੇ ਉਹਨੂੰ ਜਿਵੇਂ ਜ਼ਮਾਨ ਕੇ ਵਿਖੇ ਸਮਸਤ ਇੱਕ ਜੋਤ ਹੈ, ਨਾ ਘਾਟ ਹੈ ਨਾ ਵਾਢ ਹੈ ਨਾ ਬਾਢ ਘਾਟ ਹੋਤ ਹੈ। ਸੋ ਇਹ ਧਿਆਨ ਦੀਆਂ ਚਾਰ ਅਵਸਥਾ ਹੋਇਆ ਕਰਦੀਆਂ। ਗੁਰੂ ਦੇ ਧਿਆਨ ਵਾ- ਵਾਸਤੇ ਧਿਆਨ ਦੇ ਵਿੱਚ ਸ਼ਕਤੀ ਹੋਇਆ ਕਰਦੀ ਹੈ, ਧੇ ਨੂੰ ਖਿੱਚ ਲੈਂਦਾ। ਕੱਛੂ ਜੋ ਹੈ ਇਹ ਆਂਡਾ ਬਾਹਰ ਦੇ ਆਉਂਦਾ, ਲੇਕਿਨ ਪਾਣੀ 'ਚ ਬੈਠ ਕੇ ਧਿਆਨ ਧਰਦਾ।
ਕੂੰਜ ਹੈ, ਇਹ ਆਂਡੇ ਪਹਾੜਾਂ 'ਚ ਦੇ ਆਉਂਦੀ ਹੈ, ਇੱਧਰ ਆ ਜਾਂਦੀ ਹੈ ਥੋੜ੍ਹੀ ਗ- ਸਰਦੀ ਦੇ ਅੰਦਰ, ਉੱਥੇ ਬਰਫਾਂ ਪੈਂਦੀਆਂ, ਲੇਕਿਨ ਉਹਨੂੰ ਯਾਦ ਦੇ ਨਾਲ ਭਾਲਦੀ ਹੈ, ਸਿਮਰਨ ਕਰਦੀ ਹੈ ਮਨ ਦੇ ਅੰਦਰ। ਮਨ ਮੈਂ ਸਿਮਰਨ ਕਰਿਆ, ਉਡੇ ਉਡਾਵੈ ਸਹਿ ਕੁਛ ਹਾਂ, ਤਿਨ ਪਾਛੇ ਬਜਰੇ ਚਰਿਆ, ਤਿਨ ਕਵਣ ਖਲਾਵੈ ਕਵਣ ਚਗਾਵੈ, ਮਨ ਮੈਂ ਸਿਮਰਨ ਕਰਿਆ। ਉਹਨੂੰ ਯਾਦ ਰੱਖਦੀ ਹੈ ਬੱਚੇ ਨੂੰ, ਯਾਦ ਸ਼ਕਤੀ ਦੇ ਨਾਲ ਉਹਨੂੰ ਚੁਗਣਾ ਸਿਖਾਉਂਦੀ ਹੈ, ਧਿਆਨ 'ਚ ਰੱਖਦੀ ਹੈ ਪੂਰਾ। ਹੁਣ ਕਹਿ ਤੂੰ ਇੱਥੇ ਚੁੰਝ ਮਾਰ, ਹੁਣ ਤੂੰ ਇੱਥੇ ਚੁਗ। ਇਹੋ ਜਿਹਾ ਵਾਹਿਗੁਰੂ ਨੇ ਉਹਨੂੰ ਗਿਆਨ ਦਿੱਤਾ, ਨੇਤਰ ਖੁੱਲ੍ਹਿਆ ਪਿਆ ਉਹਦਾ। ਇੱਥੇ ਬੈਠੀ ਬੱਚੇ ਨੂੰ ਪਾਲੀ ਜਾਂਦੀ ਹੈ, ਬੈਠੀ ਮੈਦਾਨਾਂ 'ਚ ਹੈ, ਪਾਲਦੀ ਬੱਚਾ ਉੱਥੇ ਹੈ। ਸੋ ਗਿਆਨ ਜੋ ਹੋਇਆ ਕਰਦਾ ਹੈ ਉਹ ਹੰਸ ਵਰਗਾ ਹੋਇਆ ਕਰਦਾ ਹੈ। ਹੰਸ ਦੇ ਨੂੰ ਦੁੱਧ ਪਾ ਦਿਓ, ਚੁੰਝ ਮਾਰਦਾ ਹੈ, ਪਿੱਛੇ ਹਟ ਕੇ ਬੈਠ ਜਾਂਦਾ ਹੈ। ਉਹਦੀ ਚੁੰਝ 'ਚ ਇੰਨੀ ਖਟਿਆਈ ਹੈ, ਇੱਕਦਮ ਦੁੱਧ ਫਟ ਕੇ ਫੁੱਟੀਆਂ ਹੋ ਜਾਂਦੀਆਂ, ਫੁੱਟੀਆਂ ਆ ਕੇ ਖਾ ਲੈਂਦਾ, ਪਾਣੀ ਛੱਡ ਜਾਂਦਾ। ਜਿਹੜਾ ਗਿਆਨਵਾਨ ਪੁਰਸ਼ ਹੈ ਉਹ ਦੇਖਦਾ ਵੀ ਜੋ ਨਾਮ ਤੇ ਰੂਪ ਵਾਲੀ ਚੀਜ਼ ਹੈ, ਚਾਹੇ ਧਰਤੀ, ਤਾਰੇ, ਸਿਤਾਰੇ, ਚੰਦਰਮਾ, ਸੂਰਜ, ਬੰਦੇ, ਪੁੱਤ, ਧੀਆਂ, ਕੋਠੀਆਂ, ਜਾਇਦਾਦ, ਇਹਨਾਂ ਸਾਰਿਆਂ ਨੂੰ ਲਾਂਭੇ ਕਰ ਦਿੰਦਾ। ਇਹਨਾਂ ਦੇ ਪਿੱਛੇ ਜ਼ਿਮੀਂ ਜ਼ਮਾਨ ਕੇ ਵਿਖੇ ਸਮਾਜ ਤੇ ਇੱਕ ਜੋਤ ਹੈ, ਨਾ ਘਾਟ ਹੈ, ਨਾ ਬਾਢ ਹੈ, ਨਾ ਬਾਢ ਘਾਤ ਹੋਤਾ, ਇੱਕ ਜੋਤੀ ਪਰਿਪੂਰਨ ਹੈ। ਬਰਮ ਦੀਸੇ ਬਰਮ ਸੁਣੀਏ, ਏਕ ਏਕ ਬਖਾਣੀਐ, ਆਤਮ ਪਸਾਰਾ ਕਰਨ ਹਾਰਾ, ਪ੍ਰਭ ਬਿਨਾ ਨਹੀਂ ਜਾਣੀਐ। ਉਹ ਜੋ ਪਰਿਪੂਰਨ ਜੋਤੀ ਹੈ ਉਹਦੇ ਗਿਆਨ 'ਚ ਵਸਦਾ ਹੈ। ਤੋ ਇਹ ਧਿਆਨ ਪਰਿਪੂਰਨ ਧਿਆਨ ਹੋਇਆ ਕਰਦਾ ਹੈ। ਸੋ ਚਰਨ ਕਮਲ ਧਿਆਨ ਹਿਰਦੇ, ਧਿਆਨ ਚਾਹੇ ਕੋਈ ਹੋਵੇ ਫਲ ਦਿੰਦਾ ਹੈ। ਗੁਰੂ ਸੱਤਵੇਂ ਪਾਤਸ਼ਾਹ ਮਹਾਰਾਜ ਕੀਰਤਪੁਰ ਸਾਹਿਬ ਆਪ ਸੰਗਤਾਂ ਦਾ ਉਧਾਰ ਕਰ ਰਹੇ ਨੇ ਤੇ ਆਪ ਦਾ ਇੱਕ ਪਰ ਅਨੰਨ ਸਿੱਖ ਜੋ ਹਰ ਵਕਤ ਆਪ ਦੇ ਵਿੱਚ ਰਹਿੰਦਾ ਹੈ, ਉਸ ਦਾ ਨਾਮ ਭਾਈ ਗੋਂਦਾ ਹੈ ਤੇ ਆਪ ਪਿਸ਼ਾਵਰ 'ਚ ਰਹਿੰਦੇ ਨੇ, ਕਾਬਲ 'ਚ, ਤੇ ਹਰ ਵਕਤ ਗੁਰੂ ਦਾ ਧਿਆਨ ਧਰਦੇ ਨੇ, ਗੁਰੂ ਦੇ ਨਾਲ ਪਿਆਰ ਦੇ ਨਾਲ ਇੱਕ ਮਿੱਕ ਹੋਏ ਪਏ ਨੇ। ਜਿਹਦਾ ਕੋਈ ਧਿਆਨ ਧਰੇ ਐਸਾ ਨਹੀਂ ਹੋਇਆ ਕਰਦਾ ਬਈ ਉਹਨੂੰ ਪਤਾ ਹੀ ਨਹੀਂ ਹੁੰਦਾ। ਚੰਦਰਮਾ ਨੂੰ ਨਹੀਂ ਪਤਾ ਕਿ ਮੈਂ ਮੈਨੂੰ ਚਕੋਰਾਂ ਧਿਆਨ ਧਰਦੀਆਂ ਮੇਰੇ, ਸੂਰਜ ਨੂੰ ਨਹੀਂ ਪਤਾ ਕਿ ਚੱਕ ਵੀ ਮੇਰੇ ਪਿਆਰ ਵਿੱਚ ਰਹਿੰਦੀ ਹੈ, ਕਿਉਂਕਿ ਨਿਰਜਿੰਦ ਹਨ। ਜੋ ਪਰਮੇਸ਼ਰ ਹੈ, ਗੁਰੂ ਹੈ, ਉਹ ਤਾਂ ਨਿਰੀ ਜਿੰਦ ਹੈ, ਪਰਿਪੂਰਨ ਜਿੰਦ ਹੈ। ਉਸ ਨੂੰ ਸਾਰਾ ਹੀ ਪਤਾ ਹੁੰਦਾ ਵੀ ਮੈਨੂੰ ਕਿਹੜਾ ਗੁਰਸਿੱਖ ਹੈ ਜਿਹੜਾ ਮੇਰੇ ਚਰਨਾਂ ਨਾਲ ਇਹ ਜੁੜਿਆ ਬੈਠਾ। ਸਭ ਨੂੰ ਭਜਨ ਕਰਦੇ ਨੂੰ ਦੇਖ ਰਿਹਾ, ਅੰਦਰੋਂ ਹੀ ਬੈਠਾ। ਗੁਰੂ ਕੋਈ ਐਸੀ ਸ਼ਕਤੀ ਨਹੀਂ ਹੈ ਵੀ ਕਿਤੇ ਦੂਰ ਦਰਾਜ਼ ਬੈਠਾ, ਅੰਦਰੇ ਹੈ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤੇ ਸਦਾ ਸੰਭਾਲੇ। ਉਹਨੂੰ ਯਾਦ ਰੱਖ, ਯਾਦ ਰੱਖ, ਉਹਦੀ ਸੰਭਾਲ ਕਰ। ਸੋ ਜਦੋਂ ਉਸਨੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਿਆ, ਇਸ਼ਨਾਨ ਕਰਕੇ ਧਿਆਨ 'ਚ ਬੈਠਿਆ, ਤਾਂ ਇੱਕਦਮ ਸੂਈ ਜਿਹੜੀ ਸੀ ਸੁਰਤੀ ਦੀ, ਜਿਵੇਂ ਆਪਾਂ ਰੇਡੀਓ ਦੀ ਸੂਈ ਕਰ ਲੈਂਦੇ ਹਾਂ ਕਿਸੇ ਖਾਸ ਫਰੀਕੁਐਂਸੀ ਦੇ ਉੱਤੇ, ਫਿਰ ਉਹ ਜੁੜ ਜਾਂਦੀ ਹੈ ਉਹਦੇ ਨਾਲ ਅਤੇ ਉੱਥੋਂ ਆਵਾਜ਼ ਆਈ ਜਾਂਦੀ ਹੈ। ਐ ਗੁਰੂ ਸੱਤਵੇਂ ਪਾਤਸ਼ਾਹ ਦੇ ਚਰਨਾਂ ਦਾ ਧਿਆਨ ਧਰ ਲਿਆ।
ਇੰਨਾ ਪੀੜਾ ਧਿਆਨ ਧਰ ਲਿਆ ਪਿਆਰ ਦੇ ਨਾਲ, ਨੇਤਰਾਂ ਤੋਂ ਜਲ ਜਾਂਦਾ ਤੇ ਅੰਤਰਾਤਮੇ ਪੂਜਾ ਕਰ ਰਿਹਾ ਉਹਨਾਂ ਦੀ, ਤੇ ਇੱਕ ਸਕਿੰਟ ਵਾਸਤੇ ਵੀ ਉਹਦੇ ਵਿੱਚੋਂ ਬਾਹਰ ਆਉਣ ਨੂੰ ਤਿਆਰ ਨਹੀਂ। ਸੋ ਸਮਾਂ ਬੀਤਦਾ ਗਿਆ, ਚਾਰ ਵੱਜ ਗਏ। ਇੱਧਰ ਗੁਰੂ ਮਹਾਰਾਜ ਅੰਮ੍ਰਿਤ ਵੇਲੇ ਦੀਵਾਨ 'ਚ ਆ ਕੇ ਬੈਠ ਗਏ। ਸੁਰਤੀ ਨੇ ਖਿੱਚ ਪਾਈ ਤੇ ਮਹਾਰਾਜ ਦੇ ਨਾਲ ਆ ਕੇ ਉਹਦੀ ਮਿਕਨਾਤੀਸੀ ਸੁਰਤੀ ਚਰਨਾਂ ਦੇ ਨਾਲ ਜੁੜ ਗਈ। ਮਹਾਰਾਜ ਉੱਠ ਨਹੀਂ ਰਹੇ, ਦੀਵਾਨ ਦੀ ਸਮਾਪਤੀ ਹੋ ਗਈ, ਲੰਗਰ ਦਾ ਸਮਾਂ ਹੋ ਗਿਆ, ਤਾਂ ਵੀ ਨਹੀਂ ਉੱਠੇ। ਚਾਰ ਵੱਜ ਗਏ। ਚਾਰ ਵਜੇ ਮਹਾਰਾਜ ਨੇ ਨੇਤਰ ਖੋਲ੍ਹੇ ਤੇ ਉੱਠੇ, ਕਹਿੰਦੇ ਧੰਨ ਸਿੱਖੀ, ਧੰਨ ਸਿੱਖੀ। ਸਾਰਿਆਂ ਨੇ ਸੁਣਿਆ ਵੀ ਕਿਹਨੂੰ ਕਿਸ ਨੂੰ ਕਿਹਾ ਮਹਾਰਾਜ ਨੇ ਧੰਨ ਸਿੱਖੀ। ਉਸੇ ਵੇਲੇ ਬੇਨਤੀ ਕਰੀ ਕਿ ਸੱਚੇ ਪਾਤਸ਼ਾਹ, ਅੱਜ ਕਿਹੜਾ ਖੁਸ਼ਕਿਸਮਤ ਹੈ ਆਪ ਦੀ ਨਜ਼ਰ ਦਾ ਪਾਤਰ ਜਿਸ ਨੂੰ ਆਪ ਨੇ ਧੰਨ ਸਿੱਖੀ ਕਹਿ ਕੇ ਨਿਵਾਜਿਆ ਹੈ। ਕਹਿਣ ਲੱਗੇ ਗੁਰਮੁਖੋ, ਭਾਈ ਗੋਂਦਾ ਕਾਬਲ ਦਾ ਅੱਜ ਅੰਮ੍ਰਿਤ ਵੇਲੇ ਤੋਂ ਸਾਡੇ ਚਰਨਾਂ ਦੇ ਨਾਲ ਜੱਫਾ ਪਾਈ ਬੈਠਾ ਹੈ, ਸਾਨੂੰ ਹਿੱਲਣ ਨਹੀਂ ਦਿੱਤਾ ਉਸਨੇ, ਤੇ ਅਸੀਂ ਵਸ ਹਾਂ ਆਪਣੇ ਭਗਤਾਂ ਦੇ। ਸਭ ਕੋ ਤੇਰੇ ਵਸ ਅਗਮ ਗੋਚਰਾ, ਤੂੰ ਭਗਤਾਂ ਕੇ ਵਸ ਭਗਤਾਂ ਤਾਣ ਤੇਰਾ। ਕ੍ਰਿਸ਼ਨ ਮਹਾਰਾਜ ਕਹਿੰਦੇ, ਅਰਜਨ ਨੇ ਕਿਹਾ ਕਿ ਮਹਾਰਾਜ ਤੁਸੀਂ ਤਾਂ ਸੋਲਾਂ ਕਲਾਂ ਸੰਪੂਰਨ ਪਰਮ ਗਿਆਨਵਾਨ ਦੁਆਪਰ ਯੁੱਗ ਦੇ ਅਵਤਾਰ ਹੁੰਦੇ ਹੋਏ ਫੇਰ ਅੰਮ੍ਰਿਤ ਵੇਲੇ ਉੱਠ ਕੇ ਕਿਹਦੇ ਧਿਆਨ 'ਚ ਬੈਠਦੇ ਹੋ? ਕਹਿਣ ਲੱਗੇ ਅਰਜਨ, ਅਨੇਕਾਂ ਅਨੇਕਾਂ ਪਰਮੇਸ਼ਰ ਦੇ ਪਿਆਰੇ ਮੇਰੇ ਚਰਨਾਂ ਦਾ ਧਿਆਨ ਧਰਦੇ ਨੇ, ਮੈਂ ਉਹਨਾਂ ਸਾਰਿਆਂ ਦੇ ਧਿਆਨ 'ਚ ਬੈਠਾ ਹੁੰਦਾ, ਉਹ ਸਾਰੇ ਮੇਰੇ ਧਿਆਨ ਵਿੱਚ ਹੁੰਦੇ ਨੇ, ਸੋ ਇਸ ਕਰਕੇ ਮੈਂ ਵੀ ਬੈਠਦਾ, ਉਹ ਵੀ ਬੈਠੇ। ਸੋ ਇਹ ਚਰਨ ਕਮਲ ਧਿਆਨ ਹਿਰਦੇ ਪ੍ਰਭ ਵਿਸਰ ਨਾਹੀ ਹਿੱਕ ਖਿਨੋ। ਇੱਕ ਖਿੰਨ ਦੇ ਵਾਸਤੇ ਵੀ ਪਰਮੇਸ਼ਰ ਨੂੰ ਵਿਸਰਨਾ ਨਹੀਂ ਚਾਹੁੰਦੇ, ਭੁਲਾਉਣਾ ਨਹੀਂ ਚਾਹੁੰਦੇ। ਤਜ ਮਾਨ ਮੋਹ ਵਿਕਾਰ ਮਨ ਕਾ ਕਲਮਲਾ ਦੁਖ ਜਾਰੇ, ਬਿਨਵੰਤ ਨਾਨਕ ਸਦਾ ਜਾਗੇ ਹਰ ਦਾਸ ਸੰਤ ਪਿਆਰੇ। ਸੋ ਜਿਹੜੇ ਪਰਮੇਸ਼ਰ ਦੇ ਨਾਲ ਜਿਨ੍ਹਾਂ ਦਾ ਪਿਆਰ ਪਿਆ ਹੋਇਆ ਹੈ ਉਹ ਜਾਗਦੇ ਨੇ, ਅੰਮ੍ਰਿਤ ਵੇਲੇ ਹੀ ਨਹੀਂ ਜਾਗਦੇ, ਕਹਿੰਦੇ ਸਦਾ ਹੀ ਜਾਗਦੇ ਰਹਿੰਦੇ ਨੇ। ਫਿਰ ਪੜ੍ਹ ਲਓ ਪਿਆਰ ਨਾਲ। ਅੰਮ੍ਰਿਤ ਵੇਲੇ ਓ ਕੌਣ ਜਾਗਦੇ, ਅੰਮ੍ਰਿਤ ਵੇਲੇ ਓ ਕੌਣ ਜਾਗਦੇ, ਅੰਮ੍ਰਿਤ ਵੇਲੇ ਓ ਕੌਣ ਜਾਗਦੇ, ਅੰਮ੍ਰਿਤ ਵੇਲੇ ਓ ਕੌਣ ਜਾਗਦੇ।
ਕੋਈ ਜਾਗਦੇ ਨੇ ਰਾਮ ਪਿਆਰੇ, ਕੋਈ ਜਾਗਦੇ ਨੇ ਰਾਮ ਪਿਆਰੇ, ਕੋਈ ਜਾਗਦੇ ਨੇ ਰਾਮ।